ਕੀ ਤੁਸੀਂ ਜਾਣਦੇ ਹੋ ਜਾਪਾਨ ਵਰਗੇ ਵਿਕਸਿਤ ਦੇਸ਼ਾਂ ਦੀ ਤਰੱਕੀ ਤੇ ਖੁਸ਼ਹਾਲੀ ਦਾ ਰਾਜ਼ ਕੀ ਹੈ? ਦੋ ਸ਼ਬਦਾਂ ਵਿੱਚ ਇਸ ਦਾ ਉੱਤਰ ਹੈ, ਵਰਕ ਕਲਚਰ, ਅਰਥਾਤ ਹੱਥੀਂ ਕੰਮ ਕਰਨਾ। ਉੱਥੋਂ ਦਾ ਸੱਭਿਆਚਾਰਕ ਸਿਸਟਮ ਇਹੋ ਜਿਹਾ ਹੈ ਕਿ ਬਚਪਨ ਤੋਂ ਹੀ ਨੰਨੇ ਮੁੰਨੇ ਬੱਚਿਆਂ ਨੂੰ ਬਜ਼ੁਰਗਾਂ ਦਾ ਸਤਿਕਾਰ ਕਰਨ, ਸਭ ਤੋਂ ਪਹਿਲਾਂ ਵੱਡੇ ਵਡੇਰਿਆਂ ਨੂੰ ਖਾਣਾ ਪਰੋਸਣ, ਖਾਣਾ ਬਣਾਉਣ, ਘਰ ਦੇ ਫਰਸ਼, ਸਕੂਲ ਦੇ ਜਿਸ ਕਮਰੇ ਵਿੱਚ ਉਹ ਪੜ੍ਹਦੇ ਹਨ ਉਸ ਨੂੰ ਸਾਫ਼ ਸੁਥਰਾ ਰੱਖਣ ਦੀ ਆਦਤ ਪਾਈ ਜਾਂਦੀ ਹੈ। ਇੱਥੋਂ ਤੱਕ ਕਿ ਬਾਥਰੂਮ ਦੇ ਟਾਇਲਟ ਵੀ ਉਹ ਆਪ ਹੀ ਸਾਫ਼ ਕਰਦੇ ਹਨ। ਆਪਣਾ ਕੰਮ ਆਪ ਕਰਕੇ ਇਹ ਬੱਚੇ ਆਤਮ ਵਿਸ਼ਵਾਸੀ ਤਾਂ ਬਣਦੇ ਹੀ ਹਨ, ਸਗੋਂ ਆਤਮ ਨਿਰਭਰ ਹੋ ਜਾਂਦੇ ਹਨ। ਹੱਥੀਂ ਕੰਮ ਕਰਕੇ ਕੋਈ ਬੰਦਾ ਛੋਟਾ ਹੋ ਜਾਂਦਾ ਹੈ, ਇਹ ਸ਼ਬਦ ਤਾਂ ਉਹਨਾਂ ਦੀ ਡਿਕਸ਼ਨਰੀ ਵਿੱਚ ਨਹੀਂ ਹਨ। ਇਸੇ ਕਰਕੇ ਉਹ ਆਪਣੇ ਛੋਟੇ-ਛੋਟੇ ਕੰਮ ਪੈਦਲ ਤੁਰ ਕੇ ਜਾਂ ਸਾਈਕਲ ਤੇ ਜਾ ਕੇ ਕਰ ਆਉਂਦੇ ਹਨ। ਕੰਮ ਕਰਦੇ ਹੋਏ ਉਹਨਾਂ ਦੇ ਮਨਾਂ ਵਿੱਚ ਕੋਈ ਹੀਣ ਭਾਵਨਾ ਨਹੀਂ ਹੁੰਦੀ ਤੇ ਉੱਥੇ ਦੇ ਬੱਚੇ ਇਸ ਨੂੰ ਆਪਣੀ ਸੰਸਕ੍ਰਿਤੀ ਦਾ ਇੱਕ ਹਿੱਸਾ ਮੰਨਦੇ ਹਨ। ਸਾਡੇ ਦੇਸ਼ ਵਿੱਚ ਇਸ ਤੋਂ ਉਲਟ ਹੈ। ਇੱਥੇ ਬੱਚੇ ਹੱਥੀਂ ਕੰਮ ਕਰਨ ਤੋਂ ਬਹੁਤ ਗੁਰੇਜ਼ ਕਰਦੇ ਹਨ। ਅਧਿਆਪਨ ਕਿੱਤੇ ਨਾਲ ਜੁੜੇ ਹੋਣ ਕਰਕੇ ਮੇਰਾ ਇਹ ਜ਼ਾਤੀ ਤਜਰਬਾ ਹੈ ਕਿ ਸਕੂਲ ਵਿੱਚ ਪੀਟੀਐਮ ਵਾਲੇ ਦਿਨ ਜ਼ਿਆਦਾਤਰ ਪੇਰੈਂਟਸ ਦੀ ਆਪਣੇ ਬੱਚਿਆਂ ਬਾਰੇ ਇਹੀ ਕੰਪਲੇਂਟ ਹੁੰਦੀ ਹੈ ਕਿ ਇਹ ਸਾਰਾ ਦਿਨ ਮੋਬਾਇਲ ਤੇ ਲੱਗੇ ਰਹਿੰਦੇ ਹਨ ਤੇ ਘਰ ਦਾ ਕੋਈ ਕੰਮ ਨਹੀਂ ਕਰਦੇ। ਜੇਕਰ ਮਾਪੇ ਭੁੱਲ ਭੁਲੇਖੇ ਉਹਨਾਂ ਨੂੰ ਕੋਈ ਕੰਮ ਕਰਨ ਲਈ ਕਹਿੰਦੇ ਹਨ ਤਾਂ ਉਹ ਪੜ੍ਹਾਈ ਦਾ ਬਹਾਨਾ ਲਾ ਕੇ ਕੇਸਲ ਮਾਰ ਜਾਂਦੇ ਹਨ। ਇਸ ਲਈ ਇਕੱਲਾ ਬੱਚਿਆਂ ਨੂੰ ਹੀ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ। ਦੋਸ਼ ਕਿਤੇ ਨਾ ਕਿਤੇ ਮਾਂ-ਬਾਪ ਦਾ ਵੀ ਹੈ, ਜਿਹੜੇ ਬਚਪਨ ਵਿੱਚ ਹੀ ਪਿਆਰ ਨਾਲ ਬੱਚਿਆਂ ਨੂੰ ਕੰਮ ਕਰਨ ਦੀ ਆਦਤ ਨਹੀਂ ਪਾਉਂਦੇ। ਪ੍ਰਿੰਸੀਪਲ ਤੇਜਾ ਸਿੰਘ ਦਾ ਕਹਿਣਾ ਹੈ ਕਿ ਘਰ ਇੱਟਾਂ, ਰੋੜੀ, ਸੀਮੈਂਟ ਜਾਂ ਵੱਟਿਆਂ ਦੇ ਨਾਲ ਨਹੀਂ ਬਣਦਾ। ਘਰ ਤਾਂ ਉਹ ਥਾਂ ਹੈ ਜਿੱਥੇ ਆਦਤਾਂ ਪਲਦੀਆਂ ਹਨ ਤੇ ਬੱਚੇ ਦਾ ਆਚਰਣ ਬਣਦਾ ਹੈ। ਕੰਮ ਕੋਈ ਛੋਟਾ ਜਾਂ ਵੱਡਾ ਨਹੀਂ ਹੁੰਦਾ, ਸਾਡਾ ਨਜ਼ਰੀਆ ਉਸ ਨੂੰ ਛੋਟਾ ਜਾਂ ਵੱਡਾ ਬਣਾ ਦਿੰਦਾ ਹੈ। ਅਮਰੀਕਾ ਦੇ ਰਾਸ਼ਟਰਪਤੀ ਇਬਰਾਹਿਮ ਲਿੰਕਨ ਨੂੰ ਕੌਣ ਨਹੀਂ ਜਾਣਦਾ? ਜਦੋਂ ਉਹ ਰਾਸ਼ਟਰਪਤੀ ਬਣੇ ਤਾਂ ਪਾਰਲੀਮੈਂਟ ਵਿੱਚ ਕਿਸੇ ਨੇ ਉਸ ਨੂੰ ਨੀਚਾ ਦਿਖਾਉਣ ਲਈ ਇਹ ਗੱਲ ਕਹਿ ਦਿੱਤੀ ਕਿ ਇਹਨਾਂ ਦੇ ਪਿਤਾ ਜੀ ਜੁੱਤੇ ਬਣਾਉਣ ਦਾ ਕੰਮ ਕਰਦੇ ਸਨ। ਤਾਂ ਇਬਰਾਹਿਮ ਲਿੰਕਨ ਨੇ ਕੀ ਕਿਹਾ? ਉਹਨਾਂ ਨੇ ਕਿਹਾ, ਮੈਨੂੰ ਮਾਣ ਹੈ ਕਿ ਮੇਰੇ ਪਿਤਾ ਜੀ ਬਹੁਤ ਸੋਹਣੇ ਜੁੱਤੇ ਬਣਾਉਂਦੇ ਸਨ।
ਵਿਦੇਸ਼ਾਂ ਵਿੱਚ ਲੋਕ ਛੋਟੇ-ਛੋਟੇ ਕੰਮਾਂ ਲਈ ਦੂਜਿਆਂ ਤੇ ਨਿਰਭਰ ਨਹੀਂ ਕਰਦੇ, ਸਗੋਂ ਖੁਦ ਕਰਦੇ ਹਨ। ਸਾਡੇ ਦੇਸ਼ ਵਿੱਚ ਸਿਰਫ ਪੜ੍ਹਾਈ ਨੂੰ ਹੀ ਵੱਡਾ ਕੰਮ ਸਮਝਿਆ ਜਾਂਦਾ ਹੈ। ਇਹੀ ਕਾਰਨ ਹੈ ਕਿ ਜਦੋਂ ਵੀ ਅਸੀਂ ਕੋਈ ਘਰ ਦਾ ਕੰਮ ਕਰਨ ਨੂੰ ਬੱਚਿਆਂ ਨੂੰ ਕਹਿੰਦੇ ਹਾਂ ਤੇ ਉਹ ਆਪਣੇ ਇਮਤਿਹਾਨ ਜਾਂ ਪੜ੍ਹਾਈ ਦਾ ਬਹਾਨਾ ਲਾ ਕੇ ਅਵੇਸਲਾ ਜਾਂ ਅਵੇਸਲੇ ਹੋ ਜਾਂਦੇ ਹਨ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਸਾਡੇ ਸਕੂਲਾਂ ਵਿੱਚ ਜੇਕਰ ਕੋਈ ਅਧਿਆਪਕ ਬੱਚਿਆਂ ਕੋਲੋਂ ਕੋਈ ਸਾਫ਼ ਸਫਾਈ ਦਾ ਕੰਮ ਕਰਵਾ ਲਵੇ ਤਾਂ ਵੀਡੀਓ ਬਣਾ ਕੇ ਨਸ਼ਰ ਕੀਤਾ ਜਾਂਦਾ ਹੈ ਕਿ ਆਹ ਦੇਖੋ ਜੀ, ਬੱਚਿਆਂ ਕੋਲੋਂ ਚਾਈਲਡ ਲੇਬਰ ਕਰਵਾਈ ਜਾ ਰਹੀ ਹੈ। ਭਾਰਤ ਦੇ ਲੋਹ ਪੁਰਸ਼ ਕਹੇ ਜਾਂਦੇ ਸ਼੍ਰੀ ਵੱਲਭ ਭਾਈ ਪਟੇਲ ਦੀ ਸੱਤਿਆਗ੍ਰਹਿ ਨਾਲ ਜੁੜੀ ਹੋਈ ਇਤਿਹਾਸਕ ਭੂਮੀ ਹੈ, ਉਸ ਦਾ ਨਾਂ ਹੈ ਬਾਰਦੌਲੀ ਦਾ ਆਸ਼ਰਮ। ਇੱਥੇ ਹੀ ਇੱਕ ਆਦਰਸ਼ ਕੰਨਿਆ ਵਿਦਿਆਲਿਆ ਨਾਂ ਦਾ ਸਕੂਲ ਖੋਲ੍ਹਿਆ ਗਿਆ ਹੈ, ਜਿੱਥੇ ਆਦੀਵਾਸੀ ਲੜਕੀਆਂ ਦੇ ਰਹਿਣ ਸਹਿਣ, ਪੜ੍ਹਾਈ ਕਰਨ ਦੀ ਪੂਰਨ ਸੁਵਿਧਾ ਹੈ। ਹਰੇਕ ਬੱਚੇ ਨੂੰ ਆਪਣੀ ਆਪਣੀ ਅਲਮਾਰੀ ਮਿਲੀ ਹੋਈ ਹੈ, ਜਿਸ ਵਿੱਚ ਉਹ ਆਪਣੀਆਂ ਕਿਤਾਬਾਂ, ਕੱਪੜੇ ਤੇ ਹੋਰ ਸਮਾਨ ਬੜੀ ਤਰਤੀਬ ਦੇ ਨਾਲ ਸੁਚੱਜੇ ਢੰਗ ਨਾਲ ਰੱਖਦੇ ਹਨ। ਹੈਰਾਨੀ ਦੀ ਗੱਲ ਹੈ ਹੈਰਾਨੀ ਦੀ ਗੱਲ ਇਹ ਹੈ ਕਿ ਉਹਨਾਂ ਦੀਆਂ ਅਲਮਾਰੀਆਂ ਨੂੰ ਕੋਈ ਤਾਲਾ ਨਹੀਂ ਲਗਾਇਆ ਜਾਂਦਾ, ਤਾਂ ਕਿ ਬੱਚੇ ਖੁਦ ਸਿੱਖਣ ਕਿ ਅਸੀਂ ਕਿਸੇ ਦੀ ਕੋਈ ਚੋਰੀ ਨਹੀਂ ਕਰਨੀ। ਉਹਨਾਂ ਦੀ ਸੋਚ ਇਸ ਤਰ੍ਹਾਂ ਦੀ ਬਣਾਈ ਜਾਂਦੀ ਹੈ ਕਿ ਜੇਕਰ ਅਸੀਂ ਕਿਸੇ ਦੀ ਕੋਈ ਚੀਜ਼ ਚੋਰੀ ਕਰਾਂਗੇ ਤੇ ਕੱਲ੍ਹ ਨੂੰ ਸਾਡੀ ਵੀ ਕੋਈ ਚੀਜ਼ ਚੋਰੀ ਕਰ ਸਕਦਾ ਹੈ। ਹੈ ਨਾ ਕਮਾਲ ਦੀ ਸੋਚ? ਇਹ ਸਕੂਲ ਵਰਕ ਕਲਚਰ ਦੀ ਆਪਣੇ ਆਪ ਵਿੱਚ ਇੱਕ ਮਿਸਾਲ ਹੈ, ਕਿਉਂਕਿ ਬੱਚੇ ਆਪਣਾ ਖਾਣਾ ਖੁਦ ਬਣਾਉਂਦੇ ਹਨ, ਖੁਦ ਸਰਵ ਕਰਦੇ ਹਨ ਤੇ ਖੁਦ ਆਪਣੇ ਬਰਤਨ ਆਪ ਧੋਂਦੇ ਹਨ। ਇਸ ਸਕੂਲ ਦੀ ਰਸੋਈ ਵਿੱਚ ਬਰਤਨ ਤੇ ਹੋਰ ਸਮਾਨ ਬਹੁਤ ਹੀ ਸਫਾਈ ਤੇ ਸੁਚੱਜੇ ਢੰਗ ਦੇ ਨਾਲ ਰੱਖਿਆ ਹੋਇਆ ਹੈ। ਉੱਥੇ ਵੀ ਬੱਚੇ ਦਸਵੀਂ ਤੇ ਬਾਰ੍ਹਵੀਂ ਦੇ ਇਮਤਿਹਾਨਾਂ ਵਿੱਚ ਬੈਠਦੇ ਹਨ, ਪਰ ਇਹ ਨਹੀਂ ਕਹਿੰਦੇ ਇਹ ਨਹੀਂ ਕਹਿੰਦੇ ਕਿ ਉਹਨਾਂ ਦਾ ਇਮਤਿਹਾਨ ਹੈ, ਅਸੀਂ ਸਿਰਫ ਪੜ੍ਹਨਾ ਹੈ ਤੇ ਹੋਰ ਕੋਈ ਕੰਮ ਨਹੀਂ ਕਰਨਾ। ਉਹਨਾਂ ਦੇ ਚਿਹਰਿਆਂ ਤੇ ਇੱਕ ਅਜੀਬ ਸਕੂਨ ਹੈ, ਜਿਹੜਾ ਵੀਡੀਓ ਤੇ ਗੇਮਾਂ ਖੇਡਣ ਵਾਲੇ ਬੱਚਿਆਂ ਦੇ ਚਿਹਰਿਆਂ ਤੋਂ ਗਾਇਬ ਹੋ ਚੁੱਕਾ ਹੈ। ਸਾਥੀਓ, ਕੀ ਸਾਡੇ ਘਰਾਂ ਵਿੱਚ ਸਾਡੇ ਬੱਚੇ ਆਪਣਾ ਕੰਮ ਖੁਦ ਕਰਦੇ ਹਨ? ਬਰਤਨ ਧੋਣਾ ਤੇ ਖਾਣਾ ਬਣਾਉਣਾ ਤਾਂ ਬਹੁਤ ਦੂਰ ਦੀਆਂ ਗੱਲਾਂ ਹਨ, ਕਿਸੇ ਨੂੰ ਪਾਣੀ ਦਾ ਗਲਾਸ ਦੇਣਾ ਵੀ ਉਹਨਾਂ ਲਈ ਇੱਕ ਔਖਾ ਬਣ ਜਾਂਦਾ ਹੈ। ਮੋਬਾਇਲ ਤੇ ਵੀਡੀਓ ਗੇਮਸ ਖੇਡ-ਖੇਡ ਕੇ ਉਹਨਾਂ ਦਾ ਸਰੀਰ ਨਿਸ਼ਕਿਰਿਆ ਹੋ ਰਿਹਾ ਹੈ, ਉਹਨਾਂ ਦੇ ਚਿਹਰਿਆਂ ਦੀ ਰੌਣਕ ਗੁਆਚ ਰਹੀ ਹੈ। ਬੱਚੇ ਦੇਰ ਰਾਤ ਤੱਕ ਜਾਗਦੇ ਹਨ ਤੇ ਉਦੋਂ ਉੱਠਦੇ ਹਨ ਜਦੋਂ ਧੁੱਪ ਸਾਡੇ ਘਰਾਂ ਦੇ ਵਿਹੜਿਆਂ ਨੂੰ ਤਪਾ ਰਹੀ ਹੁੰਦੀ ਹੈ।
ਸਵੇਰੇ ਉੱਠ ਕੇ ਸੈਰ ਤੇ ਜਾਣ ਦਾ ਰੁਝਾਨ ਖਤਮ ਹੋ ਰਿਹਾ। ਚੜ੍ਹਦੇ ਸੂਰਜ ਦੀ ਲਾਲੀ ਨੂੰ ਵੇਖਣ ਅਤੇ ਖੁੱਲ੍ਹੀ ਸੈਰ ਕਰਨ ਦਾ ਰੁਝਾਨ ਘਟ ਰਿਹਾ ਹੈ। ਬੰਦ ਕਮਰੇ ਵਾਲੀ ਐਕਸਰਸਾਈਜ਼ ਤੱਕ ਸੀਮਤ ਹੋ ਕੇ ਰਹਿ ਗਏ ਨੇ ਬੱਚੇ ਅੱਜ ਕੱਲ੍ਹ। ਅੱਜ ਕੱਲ੍ਹ ਗਰਮੀਆਂ ਦੀਆਂ ਛੁੱਟੀਆਂ ਚੱਲ ਰਹੀਆਂ ਹਨ, ਬਹੁਤ ਖੁੱਲ੍ਹਾ ਸਮਾਂ ਹੈ। ਆਓ ਆਪਣੇ ਬੱਚਿਆਂ ਨੂੰ ਮੋਬਾਇਲ ਦੀ ਚਾਰ ਦੀਵਾਰੀ ਤੋਂ ਬਾਹਰ ਕੱਢ ਕੇ ਹੱਥੀਂ ਕੰਮ ਕਰਨ ਦੀ ਕੋਈ ਚੰਗੀ ਆਦਤ ਪਾਈਏ, ਤਾਂ ਜੋ ਉਹ ਆਪਣੇ ਜੀਵਨ ਦੇ ਵਿੱਚ ਆਉਣ ਵਾਲੀਆਂ ਰੁਕਾਵਟਾਂ ਦਾ ਮੁਕਾਬਲਾ ਕਰ ਸਕਣ ਔਰ ਆਪਣਾ ਵਧੀਆ ਜੀਵਨ ਜਿਉ ਸਕਣ। ਧੰਨਵਾਦ। ਸਾਥੀਓ, ਖੁਸ਼ਕਿਸਮਤ ਹਨ ਉਹ ਮਾਪੇ ਜਿਨ੍ਹਾਂ ਦੇ ਬੱਚੇ ਘਰਾਂ ਵਿੱਚ ਛੋਟੇ ਛੋਟੇ ਕੰਮ ਕਰਦੇ ਹਨ ਅਤੇ ਆਪਣੇ ਮਾਪਿਆਂ ਦੀ ਹੈਲਪ ਕਰਦੇ ਹਨ, ਮਦਦ ਕਰਦੇ ਹਨ। ਇਸੇ ਤਰ੍ਹਾਂ ਸਾਨੂੰ ਆਪਣੇ ਬੱਚਿਆਂ ਨੂੰ ਘਰਾਂ ਦੇ ਛੋਟੇ ਛੋਟੇ ਕੰਮ ਕਰਨ ਦੀ ਆਦਤ ਪਾਉਣੀ ਚਾਹੀਦੀ ਹੈ। ਜਿਨ੍ਹਾਂ ਬੱਚਿਆਂ ਨੂੰ ਬਚਪਨ ਵਿੱਚ ਇਹ ਆਦਤ ਪੈ ਜਾਂਦੀ ਹੈ, ਉਹ ਕਦੀ ਵੀ ਕੰਮ ਕਰਨ ਤੋਂ ਕੰਨੀ ਕਤਰਾਉਂਦੇ ਨਹੀਂ ਹਨ। ਉਹ ਸੈਰ ਕਰਦੇ ਹਨ ਔਰ ਸੈਰ ਨੂੰ ਇੰਜੋਏ ਕਰਦੇ ਹਨ। ਉਹ ਘਰ ਦੀ ਸਾਫ਼ ਸਫਾਈ ਦੇ ਵਿੱਚ ਹੱਥ ਵਟਾਉਂਦੇ ਹਨ। ਸਾਥੀਓ, ਮੇਰੀ ਇਹ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ? ਜੇਕਰ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।